ਇਹ ਖਬਰ
ਆ ਲੈ, ਅਲਮਾਰੀ 'ਚ ਬੈਠਾ।
ਸਾਨੂੰ ਚਾਬੀ ਦਿਓ ਅਲਮਾਰੀ ਦੀ।
ਜੀ।
ਉਹ ਆਲਾ ਟਾਲੀ ਕਰਦੇ ਪਏ ਸੀ ਕਿ ਇਹ ਪਤਾ ਨਹੀਂ ਕਿੱਥੇ ਰੱਖ ਹੋਈ, ਕਿੱਥੇ ਨਹੀਂ ਰੱਖ ਹੋਈ। ਸਾਨੂੰ ਥੋੜ੍ਹਾ ਸ਼ੱਕ ਪਿਆ।
ਜੀ।
ਫਿਰ ਜਦੋਂ ਥੋੜ੍ਹਾ ਜਿਹਾ ਸਖਤੀ ਨਾਲ ਪੇਸ਼ ਕੀਤਾ ਤੇ ਉਹਨਾਂ ਨੇ ਆਪਾਂ ਅਗਲੀ ਦੇ ਵਿੱਚੋਂ ਮੁੰਡਾ ਲੁਕਿਆ ਪਿਆ ਸੀਗਾ, ਉਹਨੂੰ ਅਸੀਂ ਬਰਾਮਦ ਕੀਤਾ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਪੰਜਾਬ ਦੇ ਵਿੱਚ ਇੱਕ ਨਸ਼ਿਆਂ ਦੇ ਖਿਲਾਫ ਯੁੱਧ ਦੇ ਨਾਂ ਤੇ ਮੁਹਿੰਮ ਸ਼ੁਰੂ ਕੀਤੀ ਹੋਈ ਹੈ ਤੇ ਇਸ ਮੁਹਿੰਮ ਦੇ ਨਤੀਜੇ ਵੀ ਚੰਗੇ ਨਿਕਲਣ ਲੱਗੇ ਆ। ਇੱਥੋਂ ਤੱਕ ਕਿ ਨਸ਼ਾ ਵੇਚਣ ਵਾਲਿਆਂ ਦੀਆਂ ਇੱਕ ਵਾਰੀ ਪਤੀੜਾਂ ਪਈਆਂ ਹੋਈਆਂ, ਲੋਕ ਲੱਭਿਆਂ ਨਹੀਂ ਲੱਭਦੇ, ਘਰਾਂ ਨੂੰ ਤਾਲੇ ਲਾ ਚੁੱਕੇ ਆ। ਤੇ Faridkot ਦੇ ਵਿੱਚ ਅੱਜ ਇੱਕ ਅਜਿਹੀ ਘਟਨਾ ਇਸ ਮੁਹਿੰਮ ਤਹਿਤ ਤਲਾਸ਼ੀਆਂ ਲੈਂਦਿਆਂ ਵਾਪਰੀ, ਜਿਹਨੇ ਪੁਲਿਸ ਨੂੰ ਵੀ ਹੱਕੇ ਬੱਕੇ ਕਰ ਦਿੱਤਾ, ਹੈਰਾਨ ਕਰ ਦਿੱਤਾ। ਤੇ ਇਹ ਅਜੀਬ ਗਰੀਬ ਘਟਨਾ ਸੀ ਕਿ ਤਲਾਸ਼ੀ ਦੌਰਾਨ ਜਦੋਂ ਇੱਕ ਘਰ ਦੇ ਵਿੱਚ ਕੱਪੜਿਆਂ ਵਾਲੀ ਅਲਮਾਰੀ ਖੋਲੀ ਗਈ ਤਾਂ ਵਿੱਚੋਂ ਬੰਦਾ ਨਿਕਲਿਆ। ਅਸਲ ਦੇ ਵਿੱਚ ਨਸ਼ਿਆਂ ਦੀ ਬਰਾਮਦਗੀ ਨੂੰ ਲੈ ਕੇ ਪੁਲਿਸ ਨੇ ਮੁਹਿੰਮ ਹੁਣ ਸ਼ੁਰੂ ਕੀਤੀ ਆ, ਉਸ ਨੂੰ ਲੈ ਕੇ ਨਸ਼ਾ ਵੇਚਣ ਵਾਲਿਆਂ ਦੇ ਮਨਾਂ ਵਿੱਚ, ਦਿਮਾਗ ਵਿੱਚ ਇੱਕ ਡਰ ਬੈਠ ਗਿਆ ਏ, ਜਿਸ ਕਰਕੇ ਉਹ ਹੁਣ ਫਰਾਰ ਹੋਣ ਲੱਗੇ ਆ ਘਰਾਂ ਤੋਂ ਜਾਂ ਪੁਲਿਸ ਤੋਂ ਲੁਕਣ ਲੱਗੇ ਆ। ਇਸੇ ਤਹਿਤ ਜੈਤੋ 'ਚ ਅੱਜ ਉਸ ਵੇਲੇ ਇਹ ਘਟਨਾ ਵਾਪਰੀ, ਅਜੀਬ ਘਟਨਾ ਵਾਪਰੀ, ਜਦੋਂ ਪੁਲਿਸ ਤਲਾਸ਼ੀਆਂ ਲੈ ਰਹੀ ਸੀ ਤਾਂ ਇੱਕ ਘਰ ਦੇ ਵਿੱਚ ਉਹ ਦਾਖਲ ਹੋਏ। ਪਤਾ ਲੱਗਾ ਕਿ ਇਸ ਘਰ ਦਾ ਇੱਕ ਵਿਅਕਤੀ ਨਸ਼ੇ ਵੇਚਣ ਦੇ ਵਿੱਚ ਪਹਿਲਾਂ ਵੀ ਫੜਿਆ ਜਾ ਚੁੱਕਿਆ। ਸ਼ੱਕ ਦੇ ਆਧਾਰ ਤੇ ਜਦੋਂ ਅੰਦਰ ਗਏ ਤਾਂ ਪਰਿਵਾਰ ਵਾਲਿਆਂ ਨੇ ਅਲਮਾਰੀ ਦੀ ਚਾਬੀ ਦੇਣ ਤੋਂ ਨਾ ਕਰ ਦਿੱਤੀ ਕਿ ਉਹਨਾਂ ਦੇ ਕੋਲੇ ਅਲਮਾਰੀ ਦੀ ਚਾਬੀ ਨਹੀਂ। ਪੁਲਿਸ ਦਾ ਸ਼ੱਕ ਹੋਰ ਪੱਕਾ ਹੋਣ ਲੱਗਿਆ ਤੇ ਉਹਨਾਂ ਨੇ ਦਬਾਅ ਪਾ ਕੇ ਕਿਸੇ ਤਰੀਕੇ ਅਲਮਾਰੀ ਦੀ ਚਾਬੀ ਮੰਗਵਾ ਲਈ ਤੇ ਫਿਰ ਜਦੋਂ ਅਲਮਾਰੀ ਖੋਲੀ ਤਾਂ ਵਿੱਚੋਂ ਬੰਦਾ ਨਿਕਲਿਆ, ਹੱਕੇ ਬੱਕੇ ਰਹਿ ਗਏ ਸਾਰੇ। ਆਓ ਇਹ ਸਾਰੀ ਘਟਨਾ ਬਾਰੇ ਪੁੱਛਦੇ ਹਾਂ ਕਿ ਕੀ ਸੀ ਘਟਨਾ, ਕਿਵੇਂ ਫੜਿਆ ਗਿਆ ਇਹ ਬੰਦਾ ਤੇ ਇਸ ਤੋਂ ਇਲਾਵਾ ਹੋਰ ਕੀ ਪ੍ਰਾਪਤੀ ਰਹੀ ਇਸ ਤਲਾਸ਼ੀਆਂ ਦੀ ਮੁਹਿੰਮ ਦੌਰਾਨ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ ਜੈਤੋ ਦੇ ਡੀਐਸਪੀ ਸਰਦਾਰ ਸੁਖਦੀਪ ਸਿੰਘ।
ਜਿਸ ਤਰ੍ਹਾਂ ਕਿ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਕਿ ਸਾਡੇ ਮਾਨਯੋਗ ਐਸਐਸਪੀ ਪ੍ਰਗਿਆ ਜੈਨ ਜੀ ਆਈਪੀਐਸ, ਐਸਐਸਪੀ Faridkot ਜੀ ਵੱਲੋਂ ਨਸ਼ਿਆਂ ਦੇ ਖਿਲਾਫ ਮੁਹਿੰਮ ਚੱਲੀ ਹੋਈ ਹੈ, ਜੋ ਪੰਜਾਬ ਸਰਕਾਰ ਨੇ ਇੱਕ ਚਲਾਈ ਹੈ ਤੇ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲੀ ਹੈ, ਉਹਦੇ ਦੌਰਾਨ ਅੱਜ ਅਸੀਂ ਇੱਕ ਕੈਸੋ ਆਪਰੇਸ਼ਨ ਕੀਤਾ ਅੰਬੇਦਕਰ ਨਗਰ ਦੇ ਵਿੱਚ, ਜਿੱਥੇ ਕਿ ਆਪਾਂ ਨੂੰ ਤਿੰਨ ਬੰਦੇ ਆਪਾਂ ਨੂੰ ਜਿਹੜੇ ਲੋੜੀਂਦੇ ਸੀਗੇ, ਫੜੇ ਬੰਦੇ ਫੜੇ ਉੱਥੋਂ ਫੜੇ ਆਪਾਂ।
ਜੀ। ਜੀ। ਬੰਦੇ ਗ੍ਰਿਫਤਾਰ ਕੀਤੇ ਆ?
ਹਾਂਜੀ, ਬੰਦੇ ਗ੍ਰਿਫਤਾਰ ਕੀਤੇ ਆ।
ਇਹ ਇਹਨਾਂ ਤੇ ਪਰਚੇ ਪਹਿਲਾਂ ਵੀ ਦਰਜ ਸੀਗੇ?
ਬੰਦੇ ਫਰਾਰ ਸੀ, ਇੱਕ ਤਾਂ ਬੰਦਾ ਹਜੇ ਜੇਲ੍ਹ ਚੋਂ ਆਇਆ ਸੀ ਰਾਤੀ ਤੇ ਕਿਸੇ ਤੇ ਐਨਡੀ ਦੇ ਪਰਚੇ ਆ, 458 ਦੇ ਪਰਚੇ ਦਰਜ ਨੇ ਵੱਖਰੇ ਵੱਖਰੇ ਧਾਰਾ ਦੇ।
ਜੀ। ਤੇ ਇੱਕ ਪੇਟੀ ਚੋਂ ਕੱਢਿਆ ਜਾ ਰਿਹਾ, ਅਲਮਾਰੀ ਚੋਂ ਕੱਢਿਆ ਜਾ ਰਿਹਾ ਜੀ, ਉਹ ਕੀ ਘਟਨਾ ਹੈ?
ਹਾਂ, ਉਹ ਇੱਕ ਅਲਮਾਰੀ ਦੇ ਵਿੱਚ ਲੁਕਿਆ ਸੀਗਾ। ਅਸੀਂ ਤਲਾਸ਼ੀ ਲੈਣ ਗਏ ਕਿਸੇ ਦੇ ਘਰ ਦੀ ਤੇ ਇੱਕ ਆਪਾਂ ਅਲਮਾਰੀ ਦੀ ਚਾਬੀ ਨਹੀਂ ਦੇ ਰਹੇ ਸੀਗੇ ਤੇ ਆਪਾਂ ਉਹਦੀ ਮਤਲਬ ਕਿ ਉਹਨੂੰ ਦੱਸਿਆ ਕਿ ਦੱਸੋ ਸਾਨੂੰ ਚਾਬੀ ਦਿਓ ਅਲਮਾਰੀ ਦੀ।
ਜੀ। ਜੀ।
ਉਹ ਆਲਾ ਟਾਲੀ ਕਰਦੇ ਪਏ ਸੀ ਕਿ ਇਹ ਪਤਾ ਨਹੀਂ ਕਿੱਥੇ ਨਹੀਂ ਰੱਖੋਗੇ, ਸਾਨੂੰ ਥੋੜ੍ਹਾ ਸ਼ੱਕ ਪਿਆ। ਫਿਰ ਜਦੋਂ ਥੋੜਾ ਜਿਹਾ ਸਖਤ ਪੇਸ਼ ਕੀਤਾ ਤੇ ਉਹਨਾਂ ਨੇ ਆਪਾਂ ਅਲਮਾਰੀ ਖੋਲੀ ਤੇ ਵਿੱਚੋਂ ਮੁੰਡਾ ਲੁਕਿਆ ਪਿਆ ਸੀਗਾ, ਉਹਨੂੰ ਅਸੀਂ ਬਰਾਮਦ ਕੀਤਾ।
ਇਹ ਅੰਦਰ ਬੈਠਾ ਹੋਇਆ ਸੀ ਬਾਰੀ ਦੇ?
ਅੰਦਰ ਬੈਠਾ ਸੀਗਾ ਜੀ ਅਲਮਾਰੀ ਦੇ ਵਿੱਚ।
ਤੇ ਬਾਹਰੋਂ ਲੋਕ ਲਾਇਆ ਹੋਇਆ ਸੀ ਉਹਨੇ?
ਬਾਹਰੋਂ ਲੋਕ ਲੱਗਿਆ ਸੀਗਾ ਜੀ।
ਤੇ ਉਹਨੂੰ ਗ੍ਰਿਫਤਾਰ ਕਰ ਲਿਆ, ਕਾਰਵਾਈ ਕਰਤੀ ਇੱਥੇ?
ਹਾਂਜੀ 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 ਹਾਂਜੀ।
ਤੇ ਜੈਤੋ ਤੋਂ ਕਿੰਨੇ ਚਿਰ ਦੀ ਅੱਜ ਚੱਲ ਰਹੀ ਹੈ ਜੀ ਇਹ ਮੁਹਿੰਮ ਆ ਜਿਹੜੀ, ਕਦੋਂ ਤੋਂ ਚੱਲ ਰਹੀ ਹੈ, ਕਿੰਨੇ ਕੁ ਲੱਗੇ ਹੋਏ ਆ?
ਜੈਤੋ ਤਾਂ ਦੇਖੋ ਸਰ, ਨਸ਼ਿਆਂ ਦੇ ਵਿਰੁੱਧ ਤਾਂ ਅਸੀਂ 1 ਸਾਲ ਤੋਂ ਲੱਗੇ ਹੋਏ ਆ।
ਜੀ।
ਹੁਣ ਜਿਸ ਤਰ੍ਹਾਂ ਸਰਕਾਰ ਨੇ ਇੱਕ ਮੁਹਿੰਮ ਚਲਾਈ ਆ ਪਹਿਲੀ ਤਰੀਕ ਤੋਂ, ਉਹ ਅਸੀਂ ਸਖਤੀ ਦੇ ਨਾਲ ਕਾਰਵਾਈ ਕਰਦੇ ਹਾਂ। ਘੱਟੋ ਘੱਟ ਵੀ ਬਹੁਤੇ ਨਹੀਂ ਤਾਂ 60-70 ਬੰਦੇ ਆਪਾਂ ਇੱਥੋਂ ਗ੍ਰਿਫਤਾਰ ਕੀਤੇ ਆ ਜੀ ਜੈਤੋ ਸਬ ਡਿਵੀਜ਼ਨ 'ਚ।